ਬਹੁਤ ਸੋਹਣਾ।
ਆਪਾਂ ਗਾਰੰਟੀ ਦਿੰਨੇ ਆ ਜੀ।
ਠੀਕ ਆ।
ਪੂਰੀ, ਜੇ ਕੱਲ ਨੂੰ ਘਟਦਾ ਤਾਂ ਆਪਾਂ ਫਿਰ ਵੀ ਦੇਣਦਾਰਾਂ ਬੰਦੇ ਦੇ।
ਠੀਕ, ਥਣਾ ਦਾ ਸਾਈਜ਼ ਗਿਆ ਵੇਖ ਸਕਦੇ ਆ ਦੋਸਤੋ।
ਕੱਲਾ ਕੱਲਾ ਥਣ ਦਿੰਦਾ ਜੀ।
ਸਹੀ ਗੱਲ ਆ।
ਪੂਰਾ।
ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਸ਼ਹਿਰ ਜੈਤੋ ਦੇ ਵਿੱਚੋਂ ਕਵਰ ਕਰ ਰਹੇ ਹਾਂ ਦੋਸਤੋ। ਇੱਕ ਘਰੇਲੂ ਪਰਿਵਾਰ ਦੇ ਘਰੋਂ ਦੋਸਤੋ ਬਹੁਤ ਸੋਹਣੀ ਝੋਟੀ ਤਿਆਰ ਕੀਤੀ ਹੈ ਬਾਈ ਨੇ। ਜੇ ਗੱਲ ਕਰ ਲਈਏ ਦੋਸਤੋ ਥਣ ਹਵਾਨੇ ਦੀ, ਤਾਂ ਥਣ ਹਵਾਨਾ ਵੀ ਦੋਸਤੋ ਕਰਮ ਵਾਲੀ ਦਾ ਬਹੁਤ ਜ਼ਿਆਦਾ ਸੋਹਣਾ ਤੇ ਸਿੰਗ ਕੁਆਲਿਟੀ ਬਿਲਕੁਲ ਕੁੰਡਾ ਦੋਸਤੋ, ਮੋਹਰਾ ਕੈਟਾਗਰੀ ਦੇ ਵਿੱਚ ਪੈ ਜਾਂਦਾ ਤੇ ਬਾਈ ਦੀ ਦੋਸਤੋ ਸੰਭਾਈ ਵੀ ਬਹੁਤ ਆ। ਸਾਰੀ ਜਾਣਕਾਰੀ ਦੋਸਤੋ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ Sukhraj dairy farm channel ਨੂੰ ਦੋਸਤੋ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਆਓ ਲੈਂਦੇ ਆ ਜਾਣਕਾਰੀ ਤੇ ਕਰਦੇ ਆ ਦੋਸਤੋ ਤੁਹਾਡੇ ਨਾਲ ਸਾਂਝੀ। ਆਓ ਬਾਈ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਠਾਕ ਬਾਈ ਜੀ?
ਹਾਂਜੀ, ਵਧੀਆ ਜੀ।
ਠੀਕ ਆ। ਤੇ ਬਾਈ ਝੋਟੀ ਆਪਣੇ ਘਰ ਦੀ ਆ?
ਹਾਂਜੀ, ਘਰ ਦੇ ਆ ਜੀ ਆਪਣੇ। ਆਪਾਂ ਬੜੇ ਸ਼ੌਂਕ ਨਾਲ ਪਾਲੀ ਆ।
ਠੀਕ ਆ। ਠੀਕ ਆ। ਤੇ ਬਾਈ ਕਿੰਨਵਾਂ ਸੂਆ ਸੂਣਾ ਹੁਣ ਇਹਨੇ?
ਇਹ ਬਾਈ ਜੀ ਤੀਜਾ ਸੂਆ ਸੂਣਾ।
ਤੀਜਾ ਸੂਆ ਹੁਣ ਸੂਣਾ।
ਹਾਂਜੀ।
ਠੀਕ ਆ। ਤੇ ਕਿੰਨਾ ਕੁ ਦੁੱਧ ਪਾਉਂਦੀ ਬਈ ਮਗਰਲੇ ਸੂਏ, ਤੁਸੀਂ ਦੂਜੇ ਸੂਏ ਘਰੇ ਚੋਈ ਆ?
ਅਸੀਂ ਇਹਦੀ ਔਸਤ ਕੱਢੀ ਆ ਜੀ ਸਤਾਰਾਂ ਲੀਟਰ ਅਸੀਂ ਮਿਣ ਕੇ ਚੋਇਆ ਇਹਦੇ ਥੱਲੇ।
ਸਤਾਰਾਂ ਲੀਟਰ ਆਪਾਂ ਜਣੀ ਕਿ ਹੱਥੀ ਚੋਇਆ ਹੋਇਆ।
ਹੱਥੀਂ ਚੋਇਆ ਜੀ ਆਪਾਂ।
ਠੀਕ ਆ। ਤੇ ਹੁਣ ਬਾਈ ਸੀਮਨ ਵਗੈਰਾ ਦਾ ਆਪਣਾ ਅਨੁਮਾਨ ਹੈ ਕਿਹੜਾ ਲੱਗਿਆ?
ਇਹਦੇ ਬਜਰੰਗੀ ਦਾ ਸੀਮਨ ਭਰਾਇਆ ਜੀ ਆਪਾਂ।
ਬਜਰੰਗੀ ਬੁੱਲ ਦਾ ਸੀਮਨ ਲੱਗਿਆ ਹੋਇਆ ਅੱਗੇ। ਠੀਕ ਆ। ਲਓ ਵੀ ਸੱਜਣੋ, ਬਹੁਤ ਸੋਹਣੀ ਝੋਟੀ ਆ ਦੋਸਤੋ। ਜੇ ਵੇਖੋਗੇ ਦੋਸਤੋ ਸੰਭਾਈ ਬਾਈ ਦੀ ਪੂਰੇ ਸ਼ੌਂਕ ਨਾਲ ਪਾਲੀ ਹੋਈ ਹੈ, ਰਾਜੀ ਪਲੀ ਹੈ ਦੋਸਤੋ। ਸ਼ਹਿਰਾਂ ਦੇ ਵਿੱਚ ਦੋਸਤੋ ਪਸ਼ੂ ਪਾਲਣਾ ਬਹੁਤ ਹੀ ਜ਼ਿਆਦਾ ਔਖਾ ਹੋ ਜਾਂਦਾ, ਵੇਖ ਸਕਦੇ ਆ। ਸਿੰਗ ਕੁਆਲਿਟੀ ਵੇਖੋਗੇ ਦੋਸਤੋ, ਬਿਲਕੁਲ ਕੁੰਡਾ ਸਿੰਗ ਆ। ਤੇ ਰਾਜੀ ਪਲੀ ਦੀ ਗੱਲ ਕਰੀਏ ਦੋਸਤੋ, ਰਾਜੀ ਪਲੀ ਬਹੁਤ ਆ। ਪਿਓਰ ਮੋਹਰਾ ਕੈਟਾਗਰੀ ਦੇ ਵਿੱਚ ਹੈਗੀ ਹੈ ਦੋਸਤੋ, ਵੇਖ ਸਕਦੇ ਆ। ਖੁੱਲਾ ਹਵਾਨਾ ਦੋਸਤੋ, ਬਹੁਤ ਸੋਹਣਾ। ਕੋਈ ਦੋਸਤੋ ਡਰਦੀ ਡਰਾਉਂਦੀ ਨਹੀਂ ਗੀ। ਸੀਲ ਠੰਡੀ ਦੀ ਗੱਲ ਕਰੀਏ ਦੋਸਤੋ, ਸੀਲ ਠੰਡੀ ਬਹੁਤ ਆ। ਨਹੀਂ ਤਾਂ ਪਿੰਡਾਂ ਵਾਲੇ ਪਸ਼ੂ ਨਹੀਂ ਦੋਸਤੋ ਨੇੜੇ ਲੱਗਣ ਦਿੰਦੇ, ਤੇ ਸ਼ਹਿਰ ਦੇ ਵਿੱਚ ਹੁੰਦੇ ਹੋਏ ਵੀ ਦੋਸਤੋ ਇੰਨੀ ਠੰਡੀ ਸੀਲ ਆ।
ਜਿਵੇਂ ਮਰਜ਼ੀ ਥੱਲੇ ਬਹਿ ਜਾਓ ਜੀ, ਜਿਵੇਂ ਮਰਜ਼ੀ ਥਣ ਖਿੱਚੀ ਜਾਓ ਜੀ।
ਵੇਖ ਸਕਦੇ ਆ, ਬਹੁਤ ਸੋਹਣਾ ਬਾਈ ਹੱਥ ਮਾਰ ਰਿਹਾ। ਥਣਾ ਦਾ ਸਾਈਜ਼ ਗਿਆ ਵੇਖ ਸਕਦੇ ਆ ਦੋਸਤੋ।
ਕੱਲਾ ਕੱਲਾ ਥਣ ਦਿੰਦਾ ਜੀ।
ਸਹੀ ਗੱਲ ਆ ਬਈ।
ਪੂਰਾ।
ਇੱਥੇ ਆਉਂਗੇ ਤਾਂ ਦੋਸਤੋ ਜ਼ਰੂਰ ਤੁਹਾਡੇ ਪਸੰਦ ਆਊਗੀ। ਬਾਈ ਦਿਨ ਕਿੰਨੇ ਕੁ ਲੈ ਜੂਗੀ?
ਦੇਣਾ ਜੇ ਬਾਈ ਕੱਲ ਇਹਦੇ ਪੂਰੇ ਆ। ਤੇ ਬਾਕੀ ਹਾਂਜੀ, ਬਾਕੀ ਅਜੇ ਤਿੰਨ ਚਾਰ ਦਿਨ ਲੈ ਜੂਗੀ।
ਕੱਲ ਨੂੰ ਦਿਨ ਪੂਰੇ ਆ। ਠੀਕ ਆ। ਦੇਖ ਸਕਦੇ ਆ ਦੋਸਤੋ, ਕਿਸੇ ਪੱਖ ਤੋਂ ਨਹੀਂ ਦੋਸਤੋ ਝੋਟੀ ਖੁੰਝੀ। ਕਿਵੇਂ ਜੀ?
ਬਾਕੀ ਤਿੰਨ ਚਾਰ ਦਿਨ ਅਜੇ ਲੈ ਜੂਗੀ।
ਠੀਕ ਆ, ਜਾਣੀ ਕਿ ਅਨੁਮਾਨ ਆ ਵੀ ਪੰਜ ਛੇ ਦਿਨ ਲੈ ਜੂਗੀ।
ਹਾਂਜੀ।
ਠੀਕ ਆ। ਲਓ ਵੀ ਸੱਜਣੋ, ਦੋ ਦਿਨ ਤਾਂ ਹਜੇ ਸੂਣ ਦੇ ਵਿੱਚ ਬਾਕੀ ਆ, ਤੇ ਬਾਕੀ ਦੋਸਤੋ ਪੰਜ ਚਾਰ ਦਿਨ ਬਾਈ ਜਾਂਦਾ ਜਲ ਜਾਂਦੀ। ਇਹਦਾ ਹਵਾਨਾ ਦੋਸਤੋ ਵੇਖ ਸਕਦੇ ਆ, ਬਹੁਤ ਸੋਹਣਾ।
ਸਤਾਰਾਂ ਦੀ ਤਾਂ ਆਪਾਂ ਗਾਰੰਟੀ ਦਿੰਨੇ ਆ ਜੀ ਪੂਰੀ।
ਠੀਕ ਆ,
ਜੇ ਕੱਲ ਨੂੰ ਘਟਦਾ ਤਾਂ ਆਪਾਂ ਫਿਰ ਵੀ ਦੇਣਦਾਰਾਂ ਬੰਦੇ ਦੇ।
ਠੀਕ ਠੀਕ ਆ। ਲਓ ਵੀ ਸੱਜਣੋ, ਬਾਈਆਂ ਦਾ ਸਤਾਰਾਂ ਲੀਟਰ ਦੀ ਆਪਾਂ ਪੂਰੀ ਗਾਰੰਟੀ ਲੈ ਲਾਂਗੇ, ਦੇਣਦਾਰ ਆ ਜੇ ਘੱਟ ਦੇ ਜੇ ਤਾਂ। ਹਵਾਨਾ ਵੇਖ ਸਕਦੇ ਆ ਦੋਸਤੋ, ਧੁੰਨੀ ਤੋਂ ਲੈ ਕੇ ਸ਼ੁਰੂ ਕੀਤਾ ਹੋਇਆ।
ਤੋਰ ਕੇ ਵਿਖਾਉਣੇ ਆ ਦੋਸਤੋ ਤੁਹਾਨੂੰ, ਤੁਰੀ ਜਾਂਦੀ ਤੋਂ ਅਨੁਮਾਨ ਹੋ ਜਾਣਾ। ਬਹੁਤ ਸੋਹਣਾ ਹਵਾਨਾ ਤਿਆਰ ਕੀਤਾ ਹੋਇਆ, ਵੇਖ ਸਕਦੇ ਆ ਮੋਟਾ ਮੋਟਾ ਥਣ ਆ ਦੋਸਤੋ, ਮੁੱਠੀ ਚਵਾਈ ਵਾਲਾ। ਤੇ ਬਾਈ ਨੇ ਦੋਸਤੋ ਸ਼ਹਿਰ ਦੇ ਵਿੱਚ ਕਹਿ ਲਈਏ ਇੱਕ ਝੋਟਾ ਹੀ ਪਾਲਿਆ ਹੋਇਆ। ਵੀ ਪਸ਼ੂ ਪਾਲਣਾ ਬਹੁਤ ਤੁਹਾਨੂੰ ਦੱਸੀਦਾ ਵੀ ਔਖਾ ਹੋ ਜਾਂਦਾ, ਪਿੰਡਾਂ 'ਚ ਨਹੀਂ ਛੇਤੀ ਬੰਦਾ ਕੋਈ ਪਸ਼ੂ ਇੰਨੀ ਸੰਭਾਈ ਕਰਦਾ ਜਿੰਨੀ ਬਾਈ ਨੇ ਸ਼ਹਿਰ ਦੇ ਵਿੱਚ ਕੀਤੀ ਹੋਈ ਹੈ। ਵੇਖ ਸਕਦੇ
ਲਿਆ ਮੁੜ ਜਾ।
ਤੀਜਾ ਸੂਆ ਦੋਸਤੋ। ਜਿਹੜੇ ਵੀਰ ਦੇ ਦੋਸਤੋ ਪਸੰਦ ਹੋਵੇ ਤਾਂ ਇੱਥੇ ਆ ਕੇ ਆਪਦੀ ਤਸੱਲੀ ਕਰ ਲਿਓ ਜੀ।
ਸਾਈਕਲ ਅੰਦਰ ਲੈ ਜਾ, ਹੌਲੀ ਹੌਲੀ ਲੈ ਚੱਲਣਾ।
ਬਹੁਤ ਸੋਹਣਾ ਥਣ ਹਵਾਨਾ ਦੋਸਤੋ। ਤੇ ਰੇਟ ਵਗੈਰਾ ਆਪਾਂ ਬਾਈ ਤੋਂ ਪੁੱਛ ਲੈਂਦੇ ਹਾਂ ਕੀ ਕਰਨਾ ਰੇਟ। ਹਾਂਜੀ ਭਰਾ, ਰੇਟ ਕੀ ਕਰਾਂਗੇ ਇਹਦਾ?
ਰੇਟ ਬਾਈ ਜੀ ਦੋ ਦਸ ਰੇਟ ਆ ਅੱਜ ਦਾ।
ਠੀਕ ਆ, ਦੋ ਦਸ ਰੇਟ ਆ।
ਹਾਂਜੀ, ਜੇ ਕੋਈ ਚਾਹੁੰਦਾ ਵੀ ਸਵਾ ਕੇ ਲੈ ਜਾਣੀ ਆ, ਚੋ ਕੇ ਦੇਵਾਂਗੇ, ਉਹ ਰੇਟ ਉਦੋਂ ਦਾ ਹੋਊਗਾ।
ਠੀਕ ਆ, ਠੀਕ ਆ, ਠੀਕ ਆ, ਠੀਕ ਆ, ਠੀਕ ਆ।
ਚੋ ਕੇ ਮਿਣ ਕੇ ਬਾਲਟੀ ਚ ਆਪਾਂ ਦੁੱਧ ਪਾ ਦਾਂਗੇ।
ਲਓ ਵੀ ਸੱਜਣੋ, ਜਿਹੜਾ ਭਰਾ ਦੋਸਤੋ ਭਾਉਂਦੀ ਬਾਈਆਂ ਦਾ ਸਾਈ ਕਰ ਲੇ, ਰੇਟ ਪਰ ਉਹ ਜਿਹਾ ਹੋਊਗਾ ਤੇ ਕਿਉਂਕਿ ਚਵਾ ਕੇ ਦੇ ਦਿਆਂਗੇ ਬਾਈਆਂ ਦਾ।
ਇਹ ਚੋਂ ਮਾਨਤਾ ਨਹੀਂ ਹੈ ਜੀ ਜਿਹੜਾ ਭਰਾ ਆਊਗਾ ਤੁਹਾਡੇ ਚੈਨਲ ਵਾਲਾ।
ਹਾਂ ਠੀਕ ਆ, ਦੋ ਦਸ ਦੇ ਵਿੱਚੋਂ ਮਾਨਤਾਨ ਮਾੜਾ ਮੋਟਾ ਕੋਈ ਥੋੜਾ ਬਹੁਤਾ ਦੋਸਤੋ ਤੁਹਾਡਾ ਇੱਥੇ ਆਇਆ ਦਾ ਹੋ ਜਾਊਗਾ। ਤੇ ਉਦੋਂ ਦਾ ਰੇਟ ਦੋਸਤੋ ਉਹੋ ਜਿਹਾ ਹੋਊਗਾ ਕਿ ਜਿਹੜਾ ਭਰਾ ਕਵੇ ਵੀ ਅੱਜ ਸਾਈ ਕਰਦਾ ਤੇ ਚਵਾ ਕੇ ਲਿਜਾਊਂਗਾ, ਤੇ ਉਹ ਰੇਟ ਹੋਰ ਹੋਊਗਾ ਦੋਸਤੋ। ਬਾਈ ਇੱਕ ਵਾਰੀ ਨੰਬਰ ਦੱਸ ਦੀ ਆਪਣਾ, ਕਿੰਨਾ ਨੰਬਰ ਆ?
ਅਠਾਨਵੇਂ ਸੱਤ ਸੌ ਬਾਹਠ ਉਨੱਤਰ ਛੇ ਸੌ ਤਰਾਨਵੇਂ।
ਅਠਾਨਵੇਂ ਸੱਤ ਸੌ ਬਾਹਠ। ਤੇ ਘਰ ਕਿੱਥੇ ਜੇ ਪੈ ਜਾਂਦਾ ਬਾਈ ਆਪਣਾ ਇਹ?
ਇਹ ਜੈਤੋ ਚੈਣਾ ਰੋਡ, ਨੀਅਰ ਜਲਾਲਾਨਾ ਡੇਰਾ, ਅੱਖਾਂ ਦਾ ਹਸਪਤਾਲ ਹੈ ਜੀ, ਹਰਦਿਆਲ ਨਗਰ ਸੱਤ ਨੰਬਰ ਗਲੀ ਹੈ ਜੀ।
ਠੀਕ ਆ, ਠੀਕ ਆ, ਨੇ ਠੀਕ ਆ, ਨੇੜੇ ਰਹਿ ਜਾਂਦਾ। ਸੱਤ ਨੰਬਰ ਗਲੀ ਦੇ ਵਿੱਚ ਆ ਦੋਸਤੋ ਹਰਦਿਆਲ ਨਗਰ। ਇਸ ਸੜਕ ਦੇ ਉੱਤੇ ਬਾਈ ਦਾ ਘਰ ਆ ਦੋਸਤੋ। ਝੋਟੀ ਬਹੁਤ ਸੋਹਣੀ ਆ। ਜੇ ਗੱਲ ਕਰ ਲਈਏ ਦੋਸਤੋ ਥਣ ਹਵਾਨੇ ਦੀ ਤਾਂ ਜਿੰਨੀ ਵੀ ਸਿਫਤ ਕੀਤੀ ਜਾਵੇ ਦੋਸਤੋ ਉਨੀ ਥੋੜੀ ਆ। ਬਾਕੀ ਤੁਸੀਂ ਆ ਕੇ ਇੱਥੇ ਆਪਦੀ ਤਸੱਲੀ ਕਰ ਲੈਣੀ ਹੈ। ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ, ਇਸ ਨੰਬਰ ਤੇ ਸੰਪਰਕ ਕਰ ਲਿਓ ਜੀ। ਤੇ ਜਿਹੜੇ ਭਰਾ ਨੇ ਦੋਸਤੋ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਕੋਈ ਪਸ਼ੂ ਸੇਲ ਕਰਨਾ ਹੋਵੇ ਦੋਸਤੋ, ਤੇ ਸਾਡਾ ਨੰਬਰ ਦੋਸਤੋ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਸੱਜਣੋ। ਮਿਲਦੇ ਆ ਆਉਣ ਵਾਲੀ ਨਵੀਂ ਵੀਡੀਓ ਨਾਲ। ਧੰਨਵਾਦ।